ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਪਿੱਛੇ ਤੁਸੀਂ ਜਿਹੜੇ ਮੇਰੇ ਦੇਖ ਰਹੇ ਹੋਗੇ, ਡਿਸਟ੍ਰਿਕਟ ਇੰਡਸਟਰੀ ਸੈਂਟਰ ਹੈਗਾ, ਜਿੱਥੇ ਇੱਕ ਇੰਡਸਟਰੀਲਿਸਟ ਜਿਹੜੇ ਹੈਗੇ ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਛੇਵਾਂ ਸੱਤਵਾਂ ਦਿਨ ਹੋ ਗਿਆ ਹੈਗਾ ਆਪਣੀ ਮੰਗਾਂ ਨੂੰ ਲੈ ਕੇ, ਮਿਕਸ ਲੈਂਡ ਇੰਡਸਟਰੀ ਨੂੰ ਜਿਹੜਾ ਹੈਗਾ ਅ, ਸਨਅਤੀ ਇਲਾਕਾ ਘੋਸ਼ਿਤ ਕਰੋ। ਇਹਨਾਂ ਦੀ ਜਿਹੜੀ ਮੰਗ ਹੈਗੀ ਹੈ, ਮਿਕਸ ਲੈਂਡ ਇੰਡਸਟਰੀ ਨੂੰ ਲੈ ਕੇ ਹੈਗੀ ਹੈ, ਜਿਹਦੇ ਵਿੱਚ ਅ, ਠੁਕਰਾਲ ਸਾਹਿਬ ਮੇਰੇ ਸਾਹਮਣੇ ਮੌਜੂਦ ਨੇ, ਇੰਡਸਟਰੀਲਿਸਟ ਨੇ, ਤੇ ਅ, ਵਿਸ਼ਵਕਰਮਾ ਜੀ, ਚਰਨਜੀਤ ਸਿੰਘ ਵਿਸ਼ਵਕਰਮਾ, ਇਹਨਾਂ ਦਾ ਵੀ ਇੰਡਸਟਰੀ ਹੈਗੀ। ਸਾਰੇ ਸਾਈਕਲ ਇੰਡਸਟਰੀ ਤੋਂ ਰਿਲੇਟਡ ਨੇ। ਜਿਹੜਾ ਤੁਸੀਂ ਦੇਖ ਰਹੇ ਹੋਗੇ, ਭੁੱਖ ਹੜਤਾਲ ਤੇ ਬੈਠੇ ਨੇ। ਹਰ ਮਹੀਨੇ ਦੀ ਦਸ ਤਰੀਕ ਨੂੰ ਇਹ ਭੁੱਖ ਹੜਤਾਲ ਤੇ ਬੈਠਣਗੇ, ਜਿਹੜਾ ਇੰਡਸਟਰੀ ਬਚਾਉਣ ਨੂੰ ਲੈ ਕੇ। ਕੀ ਮਾਮਲਾ ਹੈਗਾ, ਕੀ ਕਾਰਨ ਹੈਗਾ, ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਜਿਹੜਾ ਇੰਡਸਟਰੀ ਦੇ ਅ, ਜਿਹੜੇ ਲੋਕ ਨੇ, ਰੋਜ਼ ਚਾਰ ਚਾਰ ਮੈਂਬਰ ਜਿਹੜੇ ਹੈਗੇ ਆ ਅ, ਆਪਣੀ ਮੰਗਾਂ ਨੂੰ ਲੈ ਕੇ ਇੱਥੇ ਬਹਿ ਰਹੇ ਨੇ, ਅੱਜ ਭੁੱਖ ਹੜਤਾਲ ਤੇ ਬੈਠੇ ਨੇ, ਕੀ ਮੰਗਾਂ ਨੇ? ਪੰਜਾਬ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਖਾਸ ਤੌਰ ਤੇ?
ਅਸਲ 'ਚ ਅੱਜ ਪੰਜਾਬ ਸਰਕਾਰ ਦਾ ਕਾਲਾ ਦਿਨ ਹੈ। ਇੰਡਸਟਰੀ ਜਿਹੜੀ ਕਿਸੇ ਸਰਕਾਰ ਦੀ ਬੈਕਬੋਨ ਹੋਇਆ ਕਰਦੀ ਹੈ, ਜਿਹਦੇ ਟੈਕਸਾਂ ਦੇ ਨਾਲ ਸਰਕਾਰਾਂ ਚੱਲਦੀਆਂ, ਤੇ ਅੱਜ ਉਹ ਭੁੱਖ ਹੜਤਾਲ ਤੇ ਬੈਠੀ ਆ। ਮੈਂ ਸਮਝਦਾ ਕਿ ਇਸ ਤੋਂ ਮਾੜਾ ਦਿਨ ਪੰਜਾਬ ਸਰਕਾਰ ਲਈ ਕੋਈ ਹੋ ਨਹੀਂ ਸਕਦਾ ਕਿ ਅੱਜ ਕਾਰੋਬਾਰੀ ਐਸੋਸੀਏਸ਼ਨਾਂ, ਕਾਰੋਬਾਰੀ ਲੋਕ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਅੱਜ ਧਰਨੇ ਮੁਜ਼ਾਹਰੇ ਕਰ ਲਿਆ, ਔਰ ਸੱਤਰ ਸਾਲ ਪੁਰਾਣੀ ਇੰਡਸਟਰੀ ਨੂੰ ਬਚਾਉਣ ਲਈ, ਜਿਹੜੀ ਸੱਤਰ ਸਾਲ ਤੋਂ ਇੰਡਸਟਰੀ ਚੱਲਦੀ ਪਈ ਹੋਵੇ, ਅੱਜ ਸਾਨੂੰ ਇਹ ਗੱਲ ਦਾ ਖਤਰਾ ਕਿ ਸਾਡੀਆਂ ਫੈਕਟਰੀਆਂ ਸਤੰਬਰ 'ਚ ਬੰਦ ਹੋ ਜਾਣੀਆਂ। ਲਗਾਤਾਰ ਧਰਨੇ ਮੁਜ਼ਾਹਰੇ ਚੱਲ ਰਹੇ ਆ, ਪਰ ਪੰਜਾਬ ਸਰਕਾਰ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਆ, ਹਜੇ ਜਾਗੀ ਨਹੀਂ। ਪਰ ਸਾਨੂੰ ਸਰਕਾਰ ਨੂੰ ਨੀਂਦ ਤੋਂ ਜਗਾਉਣਾ ਆਉਂਦਾ ਹੈ ਤੇ ਅਸੀਂ ਜਗਾ ਕੇ ਰਹਾਂਗੇ।
ਸਰ, ਉਹਨਾਂ ਵੱਲੋਂ ਅ, ਹਰੇਕ ਜਗ੍ਹਾ ਤੇ ਬੋਰਡ ਲਗਾ ਦਿੱਤੇ ਗਏ ਇੱਕ ਸਾਲ ਕਾਮਯਾਬ ਦੇ, ਤੁਸੀਂ ਕੀ ਦੇਖਦੇ ਹੋ, ਕਿੰਨੇ ਕਾਮਯਾਬ ਹੋਏ ਨੇ?
ਅਸਲ 'ਚ ਉਹ ਸਿਰਫ ਇੰਨਾ ਲਿਖਣ ਨਾਲੋਂ ਨਾ ਉਹ ਪੰਜ ਕੰਮ ਹੀ ਲਿਖ ਦੇਣ ਵੀ ਅਸੀਂ ਆਹ ਆਹ ਕੰਮ ਕੀਤੇ ਆ। ਜੇ ਉਹ ਇਹ ਲਿਖਦੇ ਆ ਵੀ ਸਾਲ ਕਾਮਯਾਬ ਰਿਹਾ, ਤੇ ਕੰਮ ਲਿਖਣ, ਔਰ ਤੁਸੀਂ ਦੇਖਿਓ ਕਿ ਫੇਲ ਸਾਬਤ ਹੋਣਗੇ, ਕਿਉਂਕਿ ਜੇ ਕੋਈ ਕੰਮ ਕੀਤਾ ਨਾ ਹੋਵੇ ਫਿਰ ਗੱਲਾਂ ਗੋਲਮੋਲ ਕਰਨੀਆਂ ਪੈਂਦੀਆਂ। ਅੱਜ ਪੰਜਾਬ ਸਰਕਾਰ ਗੋਲਮੋਲ ਗੱਲਾਂ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਹ ਇੰਡਸਟਰੀ ਹੈ, ਅਸੀਂ ਲੋਹਾ ਪਿਘਲਾ ਕੇ ਸਮਾਨ ਬਣਾਉਣਾ ਜਾਣਦੇ ਹਾਂ ਤੇ ਅਸੀਂ ਸਰਕਾਰ ਨੂੰ ਵੀ ਪਿਘਲਾ ਕੇ ਛੱਡਾਂਗੇ।
ਸਰ, ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ ਪਿਛਲੇ ਤੌਰ ਦੇ ਉੱਤੇ, ਜਿਹੜੀਆਂ ਵੀ ਸਰਕਾਰਾਂ ਆਈਆਂ ਨੇ, ਪੰਜਾਬ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਨੇ ਇੰਡਸਟਰੀ ਨੂੰ ਦੇਖਿਆ ਸੀ, ਇੰਡਸਟਰੀ ਨੂੰ ਕੰਮ ਕੀਤਾ ਸੀਗਾ, ਇੰਡਸਟਰੀ ਵਾਸਤੇ ਹੀ ਭੱਜ ਨੱਠ ਕੀਤੀ ਸੀਗੀ ਹਮੇਸ਼ਾ, ਚਾਹੇ ਛੋਟੀ ਕੀਤੀ ਸੀ ਚਾਹੇ ਵੱਡੀ ਕੀਤੀ ਸੀਗੀ, ਇਨਫਰਾਸਟ੍ਰਕਚਰ ਨੂੰ ਹੀ ਦੇਖਦੇ ਸੀਗੇ। ਪ੍ਰੋਗਰੈਸਿਵ ਪੰਜਾਬ ਆਇਆ ਸੀਗਾ ਜਾਂ ਪੰਜਾਬ ਡਿਵੈਲਪਮੈਂਟ ਆਇਆ ਸੀਗਾ। ਅੱਜ ਦੇ ਸਮੇਂ ਦੇ ਵਿੱਚ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਹੈਗੀ ਇੰਡਸਟਰੀ ਬਚਾਉਣ ਨੂੰ?
ਅਸਲ 'ਚ ਜਿਹੜੀ ਪੰਜਾਬ ਸਰਕਾਰ ਆ ਨਾ, ਗੈਰ ਤਜਰਬੇਕਾਰ ਹੈ, ਤਜਰਬਾ ਹੈ ਨਹੀਂ। ਐਮ ਐਲ ਏ ਉਹ ਇਨਸਾਨ ਚੁਣੇ ਗਏ ਜਿਹੜੇ ਗ੍ਰਾਸ ਰੂਟ 'ਤੇ, ਜਿਨ੍ਹਾਂ ਨੂੰ ਸਮੱਸਿਆਵਾਂ ਨਹੀਂ ਪਤਾ। ਜਦੋਂ ਸਾਡੇ ਨੁਮਾਇੰਦਿਆਂ ਨੂੰ ਸਾਡੀਆਂ ਸਮੱਸਿਆਵਾਂ ਨਾ ਪਤਾ ਹੋਣ ਤੇ ਫਿਰ ਉਹ ਬੋਲਣਗੇ ਕੀ? ਅਸਲ 'ਚ ਸਿਰਫ ਵੋਟਾਂ ਦਾ ਮਸਲਾ, ਜਦੋਂ ਵੋਟਾਂ ਆਉਂਦੀਆਂ ਫਿਰ ਇਹਨਾਂ ਨੂੰ ਇੰਡਸਟਰੀ ਯਾਦ ਆਉਂਦੀ ਆ, ਜਦੋਂ ਜਦੋਂ ਫੰਡ ਲੈਣੇ ਹੁੰਦੇ ਆ ਉਦੋਂ ਇੰਡਸਟਰੀ ਯਾਦ ਆਉਂਦੀ ਆ, ਤੇ ਜਦੋਂ ਇੰਡਸਟਰੀ ਦੀਆਂ ਸਮੱਸਿਆਵਾਂ ਆਉਂਦੀਆਂ ਫਿਰ ਇਹ ਐਸੀ ਨੀਂਦ ਸੌਂਦੇ ਆ ਜਿਵੇਂ ਕੁੰਭਕਰਨ ਸੌਂਦਾ ਸੀ, ਉਹ ਨੀਂਦ ਸੁੱਤੇ ਹੋਏ ਨੇ।
ਤੇ ਚਰਨਜੀਤ ਜੀ, ਮਿਕਸ ਲੈਂਡ ਇੰਡਸਟਰੀ ਜਿਹੜੀ ਹੈਗੀ ਆ ਬੈਕਬੋਨ ਮੰਨੀ ਜਾਂਦੀ ਹੈਗੀ ਹੈ ਵੱਡੀ ਇੰਡਸਟਰੀ ਦੀ, ਕਿਸ ਤਰ੍ਹਾਂ ਦੇ ਦਿਓ ਅੱਜ ਕੀ ਲੋੜ ਹੈਗੀ ਹੈ ਮਿਕਸ ਲੈਂਡ ਇੰਡਸਟਰੀ ਨੂੰ ਬਚਾਉਣ ਲਈ?
ਦੇਖੋ, ਇਹ ਇੰਡਸਟਰੀ ਉੱਦਾਂ ਦੀ ਇੰਡਸਟਰੀ ਹੈ ਵੀ ਜਦੋਂ ਉੱਨੀ ਸੌ ਸਤਵੰਜਾ ਆਪਣਾ ਮੁਲਕ ਆਜ਼ਾਦ ਹੋਇਆ ਸੀਗਾ, ਇਹ ਉਦੋਂ ਦੀ ਇੰਡਸਟਰੀ ਲੱਗੀ ਹੋਈ ਹੈ। ਤਕਰੀਬਨ ਸਾਡੇ ਬਜ਼ੁਰਗਾਂ ਨੇ ਪਿੰਡਾਂ 'ਚੋਂ ਆ ਕੇ ਇੱਥੇ ਇੰਡਸਟਰੀ ਸਾਰੀ ਬਣਾਈ, ਆਪ ਆਪਣੇ ਹੱਥੀਂ ਡਿਵੈਲਪ ਕੀਤੀ ਔਰ ਇਸ ਸ਼ਹਿਰ ਨੂੰ ਅੱਜ ਹਰਾ ਭਰਾ ਸ਼ਹਿਰ ਕੀਤਾ। ਔਰ ਜਦੋਂ ਇਹ ਸ਼ਹਿਰ ਆ ਵੱਧ ਫੁੱਲ ਰਿਹਾ, ਔਰ ਉਸ ਇਸ ਇੰਡਸਟਰੀ ਨੂੰ ਕਹਿੰਦੇ ਹੁਣ ਤੁਸੀਂ ਇੱਥੋਂ ਨਿਕਲੋ। ਸੋ ਇਹ ਜਿਹੜੀ ਇੰਡਸਟਰੀ ਹੈਗੀ ਹੈ, ਇੱਥੇ ਕਿਤੇ ਬਾਹਰ ਨਹੀਂ ਜਾ ਸਕਦੀ, ਕਿਉਂਕਿ ਇਹਦਾ ਜੋ ਸਿਸਟਮ ਹੈਗਾ ਵਾ, ਇਹ ਇੰਟਰਲਿੰਕਨ ਇੰਡਸਟਰੀ ਹੈਗੀ ਆ। ਸਪੋਜ਼ ਮੈਂ ਕੋਈ ਮੈਂ ਸ਼ੀਟ ਤੋਂ ਕੰਮ ਕਰਦਾ, ਪ੍ਰਾਈਮ ਸ਼ੀਟ ਤੋਂ, ਮੇਰੀ ਜਿਹੜੀ ਸਕ੍ਰੈਪ ਨਿਕਲਦੀ ਹੈ ਮੇਰੇ ਗੁਆਂਢੀ ਦੀ, ਉਹ ਸ਼ੀਟ ਬਣ ਜਾਂਦੀ ਹੈ। ਸੋ ਇੰਟਰਲਿੰਕਨ ਇੰਡਸਟਰੀ ਹੈ। ਤਕਰੀਬਨ ਪੰਜਾਹ ਹਜ਼ਾਰ ਦੇ ਕਰੀਬ ਇਹ ਇਹ ਇਲਾਕਿਆਂ ਵਿੱਚ, ਤਕਰੀਬਨ ਸੱਤਰ ਅੱਸੀ ਇਲਾਕੇ ਆ ਜਿਹਦੇ ਵਿੱਚ ਪੰਜਾਹ ਹਜ਼ਾਰ ਦੇ ਕਰੀਬ ਇੰਡਸਟਰੀ ਹੈ। ਸੱਤ ਅੱਠ ਲੱਖ ਦੇ ਕਰੀਬ ਇੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਆ ਸਾਡੇ ਵਿਚਾਰੇ, ਉਹ ਕੰਮ ਕਰਦੇ ਆ। ਇਹ ਸਿਸਟਮ ਇੱਦਾਂ ਦਾ ਵੀ ਉੱਪਰ ਮਾਲਕ ਮਕਾਨ ਆਪ ਰਹਿੰਦੇ ਆ, ਥੱਲੇ ਆਪ ਵੀ ਕੰਮ ਕਰਦੇ ਆ ਔਰ ਵਰਕਰ ਵੀ ਕੰਮ ਕਰਦੇ ਆ। ਉਸ ਇਸ ਏਰੀਏ ਦੇ ਵਿੱਚ ਵਰਕਰ ਔਰ ਮਾਲਕ ਦਾ ਐਡਾ ਵਧੀਆ ਰਿਸ਼ਤਾ ਵਾ, ਮਤਲਬ ਤੁਸੀਂ ਦੇਖ ਲਓ ਵੀ ਕੋਈ ਵੀ ਕ੍ਰਾਈਮ ਇਸ ਏਰੀਏ ਦੇ ਵਿੱਚ ਬਿਲਕੁਲ ਨਹੀਂ ਹੈਗਾ ਵਾ। ਔਰ ਲੋਕੀ ਪਰਿਵਾਰਕ ਵਾਂਗੂ ਕੰਮ ਕਰਦੇ ਆ, ਜਿੱਦਾਂ ਪਰਿਵਾਰ ਇੱਕ ਦੂਸਰੇ ਦੇ ਲੇਬਰ ਔਰ ਮਾਲਕ ਕੰਮ ਕਰਦੇ ਨੇ, ਪਰਿਵਾਰਕ ਵਾਂਗੂ ਕੰਮ ਕਰਦੇ ਆ, ਕਿਸੇ ਦੇ ਕੋਈ ਡਿਫਰੈਂਸ ਨਹੀਂ ਹੈਗਾ ਵਾ। ਔਰ ਉਹ ਜਿਹੜੇ ਵਰਕਰ ਕੰਮ ਕਰਦੇ, ਉਹ ਵੀ ਇਸ ਏਰੀਆ ਦੇ ਵਿੱਚ ਹੀ ਰਹਿੰਦੇ ਹੈਗੇ ਆ। ਇਹ ਇੰਡਸਟਰੀ ਬਾਹਰ ਜਾਣਾ ਤਾਂ ਮੁਸ਼ਕਿਲ ਹੀ ਆ, ਕਿਉਂਕਿ ਪਿੱਛੇ ਦੇਖੋ ਤਨਾਸੂ ਇਹਨਾਂ ਨੇ ਬਣਾਇਆ, ਤਨਾਸੂ ਦੇ ਵਿੱਚ ਕੋਈ ਇੰਡਸਟਰੀ ਨਹੀਂ ਗਈ, ਕਿਉਂਕਿ ਇਹ ਛੋਟੀ ਇੰਡਸਟਰੀ ਹੈ। ਇੰਡਸਟਰੀ ਇੱਥੇ ਗਲੀਆਂ ਮੁਹੱਲੇ 'ਚ ਹੀ ਚੱਲ ਸਕਦੀ ਹੈ। ਔਰ ਜੇ ਦੇਖਿਆ ਵੀ ਜਾਵੇ ਤਾਂ ਗੌਰਮੈਂਟ ਨੇ ਜਦੋਂ ਇਹ ਇੰਡਸਟਰੀ ਚੱਲ ਰਹੀ ਸੀ, ਆਰ ਐਨ ਡੀ ਸੈਂਟਰ ਜਿਹੜੇ ਆਪਣੇ ਜੀ ਐਨ ਈ ਕਾਲਜ ਆ, ਉਹ ਇੱਥੇ ਬਣਾਇਆ, ਮਰਾਡੋ ਇੱਥੇ ਬਣਾਈ, I T I, A T I, ਜਿੰਨੇ ਟੈਕਨੀਕਲ ਸਾਰੇ ਅਦਾਰੇ ਸੀ, ਉਹ ਸਾਰੇ ਇਸ ਜਗ੍ਹਾ ਹੀ ਬਣਾਏ ਸੀ ਗਿੱਲ ਰੋਡ 'ਤੇ, ਤਾਂ ਕਿ ਵੀ ਇੱਥੇ ਇੰਡਸਟਰੀ ਲੱਗੀ ਹੋਈ ਹੈ। ਸੋ ਇਹ ਇੰਡਸਟਰੀ ਦਾ ਬਾਹਰ ਜਾਣਾ ਤਾਂ ਮੁਸ਼ਕਿਲ ਹੀ ਆ, ਨਾਮੁਮਕਿਨ ਹੀ ਆ। ਗੌਰਮੈਂਟ ਐਵੇਂ ਸਾਨੂੰ ਹਰ ਵਾਰੀ ਲੋਲੀਪੋਪ ਦੇ ਕੇ ਪੰਜ ਸਾਲ ਵਧਾ ਦਿੰਦੀ ਆ, ਉਹਦਾ ਕੋਈ ਫਾਇਦਾ ਨਹੀਂ ਹੈ। ਇਹ ਪਰਮਾਨੈਂਟ ਇੰਡਸਟਰੀ ਏਰੀਆ ਘੋਸ਼ਿਤ ਕਰ ਦੇਣਾ ਚਾਹੀਦਾ, ਤਾਂ ਕਿ ਜਿਹੜੀ ਸਾਡੇ ਸਿਰ 'ਤੇ ਤਲਵਾਰ ਲਟਕਦੀ ਆ ਰਹੀ ਹੈ, ਕਿਉਂਕਿ ਅਸੀਂ ਫਰੀ ਹੋ ਕੇ ਕੰਮ ਕਰੀਏ, ਹਰ ਫਿਰ ਦੋ ਤਿੰਨ ਸਾਲ ਬਾਅਦ ਫਿਰ ਇੱਦਾਂ ਬੈਠਣਾ ਪੈਂਦਾ। ਉਹ ਗੌਰਮੈਂਟ ਨੂੰ ਵੀ ਪਤਾ ਵਾ, ਉਹਨਾਂ ਨੇ ਸਾਰੇ ਸਰਵੇ ਕਰ ਲਏ ਵੀ ਇੰਡਸਟਰੀ ਬਾਹਰ ਤਾਂ ਜਾਣੀ ਨਹੀਂ ਹੈਗੀ। ਸੋ ਕਿਉਂ ਨਾ ਇਹਨੂੰ ਇਹਨੇ ਪਰਮਾਨੈਂਟ ਇੰਡਸਟਰੀ ਏਰੀਆ ਘੋਸ਼ਿਤ ਕਰਦਾ ਜਾ ਕਰ ਦਿੱਤਾ ਜਾਵੇ, ਜਦ ਕਿ ਇਸ ਏਰੀਏ ਦੇ ਵਿੱਚ ਸਿਰਫ ਥੋੜ੍ਹੀ ਮੋਟੀ ਨੋਇਸ ਪੋਲਿਊਸ਼ਨ ਹੈਗੀ ਆ, ਜੋ ਕਿ ਜ਼ਿਆਦਾ ਗੌਰਮੈਂਟ ਦੇ ਨੋਰਮ ਦੇ ਮੁਤਾਬਕ ਹੀ ਹੈਗੀ ਆ। ਔਰ ਜਿਹੜੀ ਦੂਸਰੀ ਜਿਹੜੀ ਪੋਲਿਊਟਡ ਇੰਡਸਟਰੀ, ਉਹ ਇਸ ਏਰੀਏ ਦੇ ਵਿੱਚ ਹੈ ਹੀ ਨਹੀਂ, ਬਹੁਤ ਨਾ ਮਾਤਰ ਹੈਗੀ ਹੈ। ਸੋ ਇਹ ਇੰਡਸਟਰੀ ਏਰੀਏ ਨੂੰ ਪਰਮਾਨੈਂਟ ਡਿਕਲੇਅਰ ਕਰਕੇ ਇਸ ਇੰਡਸਟਰੀ ਦੇ ਜਿਹੜੇ ਬੰਦੇ ਇੱਥੇ ਰਹਿ ਰਹੇ ਆ ਔਰ ਜਿੰਨੀ ਇਕਨੋਮਿਕ ਪੰਜਾਬ ਦੀ ਲੁਧਿਆਣੇ ਦੀ ਚੱਲ ਰਹੀ ਹੈ, ਉਹ ਇਸ ਏਰੀਆ ਕਰਕੇ ਹੀ ਹੈ। ਇਹ ਏਰੀਏ ਜਿਹੜੇ ਸਾਡੇ ਵੱਡੇ ਇੰਡਸਟਰੀਲਿਸਟ ਹੈਗੇ ਆ, ਹੋਰ ਸਾਈਕਲ ਬਣਾਉਂਦੇ ਆ, ਸੂਇੰਗ ਮਸ਼ੀਨ ਬਣਾਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਮਾਲ ਸਪਲਾਈ ਕਰਦੇ ਆ। ਅਗਰ ਇਹ ਇੰਡਸਟਰੀ ਬੰਦ ਹੋ ਗਈ ਤਾਂ ਉਹ ਇੰਡਸਟਰੀ ਵੀ ਬੰਦ ਹੋ ਜਾਣੀ।
ਤੁਹਾਨੂੰ ਨਹੀਂ ਲੱਗਦਾ ਸਿੱਧੇ ਤੌਰ ਦੇ ਉੱਤੇ ਬਹੁਤ ਵੱਡੀ ਮਾਰ ਪਏਗੀ ਜੇ ਮਿਕਸ ਲੈਂਡ ਇੰਡਸਟਰੀ ਨੂੰ ਛੇੜਿਆ ਜਾਂਦਾ ਹੈਗਾ? ਕਿਤੇ ਨਾ ਕਿਤੇ ਟਰਾਂਸਪੋਰਟ ਮਹਿੰਗਾ ਹੋ ਜਾਏਗਾ ਔਰ ਜਿਹੜਾ ਇੰਪਲੋਇਮੈਂਟ ਹੈਗੀ ਉਹ ਵੀ ਮਹਿੰਗੀ ਹੋ ਜਾਏਗੀ।
ਉਹ ਕਿਉਂ ਨਹੀਂ ਮਹਿੰਗੀ ਹੋਊਗੀ ਜੀ? ਇੱਥੇ ਤਾਂ ਹੁਣ ਲੋਕੀ ਜਿਹੜੇ ਰਹਿੰਦੇ ਉਹ ਆਪ ਹੀ ਨਾਲ ਨਾਲ ਉਹਨਾਂ ਨੇ ਆਪਣੇ ਅੰਦਰ ਹੀ ਉਹਨਾਂ ਨੂੰ ਲੇਬਰ ਨੂੰ ਜਗ੍ਹਾ ਬਣਾ ਕੇ ਦਿੱਤੀ ਹੋਈ ਆ ਉਹ ਸਸਤੇ ਰੇਟ 'ਤੇ। ਅਗਰ ਇੱਥੋਂ ਇੰਡਸਟਰੀ ਤਾਂ ਪੋਸੀਬਲ ਹੀ ਨਹੀਂ, ਤਾਂ ਗੱਲ ਹੀ ਨਾ ਕਰੋ ਤੁਸੀਂ ਇੰਡਸਟਰੀ ਇੱਥੋਂ ਬਾਹਰ ਜਾਊਗੀ। ਅਗਰ ਇੰਡਸਟਰੀ ਬਾਹਰ ਕੱਢਣੀ ਆ ਗੌਰਮੈਂਟ ਨੇ ਤਾਂ ਉਹ ਬਹੁਤ ਵੱਡੀ ਪਲੈਨਿੰਗ ਕਰਨ ਦੀ ਜ਼ਰੂਰਤ ਹੈਗੀ ਆ। ਨੀਅਰ ਬਾਈ ਜਿੱਦਾਂ ਸਾਡੀ ਨਹਿਰ ਚੱਲਦੀ ਆ, ਨਹਿਰ ਦੇ ਆਸ-ਪਾਸ ਕੋਈ ਇੰਡਸਟਰੀ ਏਰੀਆ ਛੋਟੇ ਛੋਟੇ ਪੰਜਾਹ ਗਜ ਦੇ, ਵੀਹ ਗਜ ਦੇ ਸਬਸਾਈਡ ਅਗਰ ਸਾਨੂੰ ਕੋਈ ਪਲਾਟ ਦਿੱਤੇ ਜਾਂਦੇ ਆ, ਐਜ it industry ਉੱਥੇ ਸ਼ਿਫਟ ਹੋ ਜਾਵੇ, ਇਹ ਤਾਂ ਹੋ ਸਕਦੀ। ਉਹਦਾ ਤਾਂ ਕੋਈ ਹਾਲੇ ਪਲੈਨਿੰਗ ਹੀ ਨਹੀਂ ਹੈ, ਉਹ ਕਿੱਦਾਂ ਹੋ ਸਕਦਾ ਵਾ? ਸੋ ਅਸੀਂ ਗੌਰਮੈਂਟ ਨੂੰ, ਕਿਉਂਕਿ ਇਸ ਗੌਰਮੈਂਟ ਨੂੰ ਬੜੀਆਂ ਆਸਾਂ ਨਾਲ ਜਿਤਾਇਆ, ਅਸੀਂ ਸਾਰਿਆਂ ਨੇ ਜਿਤਾਇਆ ਵੀ ਚਲੋ ਇੱਕ ਨਵੀਂ ਗੌਰਮੈਂਟ ਆ ਰਹੀ ਹੈ, ਕੁਛ ਨਾ ਕੁਛ ਕਰੂਗੀ, ਪਰ ਇੱਕ ਸਾਲ ਤੋਂ ਉੱਪਰ ਹੋ ਗਿਆ ਵੀ ਇੰਡਸਟਰੀ ਬਾਰੇ ਤਾਂ ਬਿਲਕੁਲ ਧਿਆਨ ਹੀ ਨਹੀਂ ਇਸ ਗੌਰਮੈਂਟ ਦਾ ਹੈਗਾ।
ਇਹ ਕਿੰਨੇ ਕੁ ਟਾਈਮ ਪੀਰੀਅਡ ਲੱਗ ਸਕਦਾ ਹੈਗਾ ਤੁਹਾਡੀ ਜਿਹੜੀ ਸਟ੍ਰਾਈਕ ਚੱਲ ਰਹੀ ਹੈ?
ਦੇਖੋ, ਇਹ ਜਿਹੜਾ ਟਾਈਮ ਹੁਣ ਦੇਖੋ ਸੱਤ ਦਿਨ ਹੋ ਗਏ ਸਾਡੇ, ਪਹਿਲਾਂ ਅਸੀਂ ਦੋ ਦਿਨ ਧਰਨੇ 'ਤੇ ਬੈਠੇ, ਸੱਤ ਦਿਨ ਤੋਂ ਬੈਠੇ ਆ ਰਹੇ ਹਾਂ, ਹੁਣ ਅਸੀਂ ਭੁੱਖ ਹੜਤਾਲ 'ਤੇ ਬੈਠੇ ਹਾਂ। ਸੋ ਅੱਗੇ ਅੱਗੇ ਇਹ ਕਾਰਵਾਂ ਚੱਲਦਾ ਰਹਿ ਜਾਣਾ। ਬਿਹਤਰ ਹੈ ਵੀ ਗੌਰਮੈਂਟ ਸਾਡੀ ਆਵਾਜ਼ ਸੁਣ ਲਵੇ ਤਾਂ ਕਿ ਇਸ ਜਿਹੜੇ ਏਰੀਏ ਨੂੰ ਵਾਧਾ ਫੁੱਲਦਾ ਵੱਧ ਫੁੱਲ ਜਾਵੇ ਔਰ ਅਸੀਂ ਆਪਣੇ ਮਾਇੰਡ ਫਰੀ ਹੋ ਕੇ ਕੰਮ ਕਰ ਸਕੀਏ।
ਮੇਰੇ ਨਾਲ ਮੌਜੂਦ ਨੇ ਅਵਤਾਰ ਸਿੰਘ ਭੁਗਲ ਜੀ। ਤੇ ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਸਟ੍ਰਾਈਕ ਇੰਡਸਟਰੀ ਵਾਲਿਆਂ ਨੂੰ ਕਰਨੀ ਪੈ ਰਹੀ ਹੈਗੀ ਹੈ ਸਰਕਾਰ ਦੇ ਖਿਲਾਫ?
ਦੇਖੋ, ਇਹ ਜਿਹੜਾ ਮਿਕਸ ਲੈਂਡ ਏਰੀਆ ਦਾ ਪ੍ਰੋਬਲਮ ਚੱਲਦੀ ਪਈ ਹੈ, ਇਹ ਅੱਜ ਦੀ ਨਹੀਂ ਹੈ। ਪੰਦਰਾਂ ਵੀਹ ਸਾਲ ਹੋ ਗਏ ਸਾਨੂੰ ਸਰਕਾਰ ਨਾਲ ਇਸ ਗੱਲ ਦੀ ਲੜਾਈ ਲੜਦਿਆਂ ਨੂੰ ਵੀ ਇਹ ਜਿਹੜਾ ਏਰੀਆ ਆ, ਇਹਦੇ ਵਿੱਚ ਜਿਹੜੇ ਇੰਡਸਟਰੀਲਿਸਟ ਹੈਗੇ ਆ, ਉਹ ਅੱਜ ਦੇ ਨਹੀਂ ਬੈਠੇ। ਸੱਠ ਤੋਂ ਇਹ ਇੰਡਸਟਰੀਅਲ ਏਰੀਆ ਤਕਰੀਬਨ ਚੱਲਦਾ ਪਿਆ ਇੱਥੇ, ਔਰ ਲੋਕਾਂ ਦੀਆਂ ਥੱਲੇ ਫੈਕਟਰੀਆਂ ਨੇ, ਉੱਪਰ ਘਰ ਨੇ, ਔਰ ਇਹਦੇ ਨਾਲ ਹੀ ਇਸੇ ਏਰੀਏ ਨੂੰ ਦੇਖਦੇ ਹੋਏ ਇੰਡਸਟਰੀਅਲ ਏਰੀਆ ਬੀ ਨਾਲ ਬਣਾਇਆ ਗਿਆ। ਉਸ ਵੇਲੇ ਇਹਦੇ ਇੰਡਸਟਰੀਅਲ ਏਰੀਆ ਬੀ ਹੈ ਨਹੀਂ ਸੀਗਾ, ਇੱਥੇ ਛੋਟੀ ਛੋਟੀ ਇੰਡਸਟਰੀ ਲੱਗੀ ਸੀ, ਉਹਨੂੰ ਦੇਖ ਕੇ ਇੰਡਸਟਰੀਅਲ ਏਰੀਆ ਬੀ ਬਣਾਇਆ ਗਿਆ। ਔਰ ਨਾਲ ਹੀ ਉੱਥੇ ਇੰਜੀਨੀਅਰਿੰਗ ਕਾਲਜ, ਨਾਲ ਹੀ ਮਰਾਡੋ ਸੈਂਟਰ, ਨਾਲ ਹੀ I T I, ਨਾਲ ਹੀ ਸੀ ਟੀ ਆਈ, ਇਹ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ ਕਿਉਂਕਿ ਸਿੱਧੀਆਂ ਉਹ ਇੰਡਸਟਰੀ ਨਾਲ ਕੰਸਰਨ ਸੀਗੀਆਂ। ਵੀ ਜਦ ਇੰਨਾ ਕੁਛ ਅਸੀਂ ਬਣਾ ਕੇ ਕੀਤਾ, ਇਸ ਏਰੀਏ ਦੇ ਨਾਲ ਦਿੱਤਾ ਵੀ ਇੱਥੇ ਇੰਡਸਟਰੀ ਚੱਲੇ, ਅਤੇ ਅੱਜ ਅਸੀਂ ਉਹਨੂੰ ਵੀ ਲੱਗੇ ਹੋਏ ਆ ਉਹ ਜਿਹਨੂੰ ਉਜਾੜੋ, ਉਜਾੜੋ, ਉਜਾੜੋ। ਤੁਸੀਂ ਜਦੋਂ ਕੋਈ ਸਿਸਟਮ ਬਣਦਾ ਆ, ਉਹ ਸਿਸਟਮ ਨੂੰ ਜੇ ਅਗਰ ਕੋਈ ਅੱਗੇ ਕਰਨਾ ਆ ਤਾਂ ਉਹ ਵੀ ਪ੍ਰੋਪਰ ਵੇ ਨਾਲ ਕੀਤਾ ਜਾਂਦਾ। ਅੱਜ ਤੁਸੀਂ ਇਸ ਇੰਡਸਟਰੀ ਨੂੰ ਕਹਿੰਦੇ ਛੋਟੀ ਇੰਡਸਟਰੀ ਹੈ, ਐਮ ਐਸ ਐਮ ਈ ਔਰ ਕੁਟੀਰ ਉਦਯੋਗ ਆ ਸਾਰੇ, ਇਹਨਾਂ ਨੂੰ ਤੁਸੀਂ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਜਾਂ ਵੀਹ ਕਿਲੋਮੀਟਰ ਬਾਹਰ ਜਾ ਕੇ ਜੇ ਬਿਠਾ ਦੋਗੇ ਤਾਂ ਪਹਿਲੀ ਗੱਲ ਤਾਂ ਇਹ ਬੰਦੇ ਅਫੋਰਡ ਹੀ ਨਹੀਂ ਕਰ ਸਕਣਗੇ ਉੱਥੋਂ ਦੀ ਟਰਾਂਸਪੋਰਟੇਸ਼ਨ ਆਉਣੀ ਜਾਣੀ। ਔਰ ਦੂਸਰੀ ਗੱਲ, ਨਾ ਉੱਥੇ ਕੋਈ ਚੀਜ਼ ਮਿਲਦੀ ਆ ਨਾ ਵਾਸਤਾ, ਜੋ ਵੀ ਲੈਣਾ ਇੱਥੇ ਗਿੱਲ ਰੋਡ 'ਤੇ ਆਉਣਾ ਹਰ ਚੀਜ਼ ਵਾਸਤੇ। ਇੰਡਸਟਰੀਲਿਸਟ ਨੂੰ ਇਹ ਕਿੰਨਾ ਪ੍ਰੋਬਲਮ ਹੋ ਸਕਦਾ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸਰਕਾਰ ਦੀ ਇਹੀ ਗੱਲ ਕਹਿੰਦੇ ਹਾਂ, ਤੁਸੀਂ ਇਹਦਾ ਜਿਹੜਾ ਐਕਸਟੈਂਸ਼ਨ ਹੈ ਤੁਹਾਨੂੰ ਦੋ ਪੰਜ ਪੰਜ ਸਾਲ ਦੀਆਂ ਦਿੰਦੇ ਹੋ, ਉਹਦੀ ਬਜਾਏ ਛੱਡ ਕੇ ਇਹਨੂੰ ਇੱਕ ਇੰਡਸਟਰੀਅਲ ਏਰੀਆ ਘੋਸ਼ਿਤ ਕਰੋ। ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਹੈਗਾ, ਤੁਸੀਂ ਨਹਿਰ ਦੇ ਪਰਲੇ ਪਾਸੇ ਤੁਸੀਂ ਕਲੋਨੀਆਂ ਬਣਾ ਰਹੇ ਹੋ, ਉੱਥੇ ਤੁਸੀਂ ਕਲੋਨੀ ਬਣਾਓ। ਲੋਕਾਂ ਨੂੰ ਕਹੋ ਵੀ ਜੇ ਤੁਹਾਨੂੰ ਅਸੀਂ ਇੱਥੇ ਸਬਸਿਡਾਈਜ਼ ਰੇਟ ਦੇ ਉੱਤੇ ਅਸੀਂ ਦਿੰਦੇ ਹਾਂ, ਤੁਸੀਂ ਆਪਣੇ ਰੈਜ਼ੀਡੈਂਟ ਇੱਧਰ ਸ਼ਿਫਟ ਕਰ ਲਓ। ਔਰ ਇੰਡਸਟਰੀ ਏਰੀਆ ਬੀ ਦੇ ਨਾਲ ਇਹ ਬਿਲਕੁਲ ਨਾਲ ਲੱਗਦਾ ਏਰੀਆ ਆ, ਅਤੇ ਇਹਨੂੰ ਸਾਰੇ ਇੰਡਸਟਰੀਅਲ ਏਰੀਆ ਬੀ ਦੇ ਵਿੱਚ ਹੀ ਕਰਕੇ ਇਹਨੂੰ ਇੰਡਸਟਰੀਅਲ ਏਰੀਆ ਘੋਸ਼ਿਤ ਕਰੋ। ਇਹੀ ਸਾਡੀ ਮੰਗ ਆ, ਅਸੀਂ ਇਹੀ ਚਾਹੁੰਦੇ ਹਾਂ ਤਾਂ ਕਿ ਇੰਡਸਟਰੀ ਜਿਹੜੀ ਪੰਜਾਬ ਦੀ ਜਾਂ ਲੁਧਿਆਣੇ ਦੀ ਇੰਡਸਟਰੀ ਆ, ਨਹੀਂ ਇਹ ਇਕੱਲੀ ਉਹਦੇ ਨਾਲ ਕੰਸਰਨ ਨਹੀਂ ਆ, ਇੱਥੇ ਦੀ ਛੋਟੀ ਇੰਡਸਟਰੀ ਦੇ ਨਾਲ ਹਿੰਦੁਸਤਾਨ ਦੀ ਸਾਰੀ ਇੰਡਸਟਰੀ ਕੰਸਰਨ ਆ। ਇੱਥੇ ਦੇ ਇੰਡਸਟਰੀਲਿਸਟ ਲੁਧਿਆਣੇ ਦੇ ਬੰਦਿਆਂ ਨੂੰ, ਪੰਜਾਬ ਤੋਂ ਬਾਹਰਲੇ ਬੰਦਿਆਂ ਨੂੰ ਸਾਰਿਆਂ ਨੂੰ ਕੇਟਰ ਕਰਦੇ ਆ, ਸਾਰਿਆਂ ਨੂੰ ਸਮਾਨ ਭੇਜਦੇ ਪਏ ਆ। ਇਸ ਨੂੰ ਦੇਖਦੇ ਹੋਏ ਅਸੀਂ ਸਰਕਾਰ ਅੱਗੇ ਇਹੀ ਦਰਖਾਸਤ ਕਰਦੇ ਹਾਂ ਵੀ ਸਾਡੀ ਇਸ ਮੰਗ ਨੂੰ ਪੂਰਾ ਕੀਤਾ ਜਾਵੇ, ਇਸ ਏਰੀਏ ਨੂੰ ਇੰਡਸਟਰੀਅਲ ਏਰੀਆ ਘੋਸ਼ਿਤ ਕੀਤਾ ਜਾਵੇ। ਨਾਲ ਹੀ ਤੁਸੀਂ ਕੋਈ ਰੈਜ਼ੀਡੈਂਸ਼ੀਅਲ ਏਰੀਆ ਜਿਹੜਾ ਹੈਗਾ ਬਾਹਰਲੇ ਪਾਸੇ ਬਣਾ ਦਿਓ। ਇਹਨਾਂ ਬੰਦਿਆਂ ਨੂੰ ਸਬਸਿਡਾਈਜ਼ ਰੇਟ 'ਤੇ, ਜਿੱਦਾਂ ਤੁਸੀਂ ਇੰਡਸਟਰੀਆਂ ਨੂੰ ਦਿੰਦੇ ਹੋ, ਉੱਦਾਂ ਹੀ ਉਹਨਾਂ ਨੂੰ ਕਿਸ਼ਤਾਂ ਦੇ ਉੱਤੇ ਕਰਕੇ ਉੱਥੇ ਏਰੀਆ ਬਣਾ ਕੇ ਇਹਨੂੰ ਕਰ ਦਿਓ। ਔਰ ਇਹ ਸਾਡਾ ਸਾਡਾ ਪਰਮਾਨੈਂਟ ਕੰਮ ਕਮ ਜਿਹੜੇ ਬੰਦੇ ਆ ਉਹ ਕੰਮ ਕਰਨਾ ਚਾਹਣ। ਪੰਜਾਬ ਇੱਕ ਪਾਸੇ ਕਹਿੰਦਾ ਇਨਵੈਸਟ ਪੰਜਾਬ, ਇਹ ਬੰਦੇ ਵੀ ਚਾਹੇ ਕੋਈ ਦਸ ਲੱਖ ਲਾਊ, ਕੋਈ ਪੰਜਾਹ ਲੱਖ ਲਾਊ, ਕੋਈ ਦੋ ਕਰੋੜ ਲਾਊ, ਲਾ ਕੇ ਆਪਣੀ ਇੰਡਸਟਰੀ ਵਧਾਉਣਗੇ, ਕਰਨਗੇ। ਇਹਨਾਂ ਨੂੰ ਕੰਮ ਕਰਨ ਦਿਓ ਔਰ ਪੰਜਾਬ ਦਾ ਅਤੇ ਆਪਣੀ ਜਿਹੜੀ ਹੈਗਾ ਇੰਡਸਟਰੀ ਦਾ ਨਾਂ ਬਚਾਓ।
ਮਿਕਸ ਲੈਂਡ ਇੰਡਸਟਰੀ ਹੈਗੀ ਆ, ਐਜ਼ it is ਜਿੱਥੇ ਹੈਗੀ ਆ ਉਹਨੂੰ ਉੱਥੇ ਰਿ- ਅ, ਰਹਿਣ ਦਿੱਤਾ ਜਾਵੇ, ਪੰਜ ਪੰਜ ਸਾਲ ਜਿਹੜਾ ਐਕਸਟੈਂਸ਼ਨ ਨਾ ਦਿੱਤੀ ਜਾਵੇ, ਕਿਉਂਕਿ ਜਿਹੜੀ ਇਨ ਲਿੰਕ ਇੰਡਸਟਰੀਜ਼ ਹੈਗੀ ਆ, ਉਹਦੇ ਕਿਤੇ ਨਾ ਕਿਤੇ ਹਰ ਇੰਡਸਟਰੀ ਦਾ ਇੱਕ ਦੂਸਰੀ ਇੰਡਸਟਰੀ ਦੇ ਨਾਲ ਕੰਮ ਚੱਲਦਾ ਹੈਗਾ ਤੇ ਪੰਜਾਬ ਸਰਕਾਰ ਨੂੰ ਇਹਦੇ ਉੱਤੇ ਗੌਰ ਕਰਨਾ ਚਾਹੀਦਾ ਹੈਗਾ। ਤੁਸੀਂ ਦੇਖਦੇ ਰਹੋ Live Tej Channel.